ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਦਿਲਾਵਰਪੁਰ ਪਹੁੰਚੇ ਹੋਏ ਆਂਗੇ ਜੀ। ਪਿੰਡ ਦਿਲਾਵਰਪੁਰ ਦੀ ਵੀਡੀਓ ਆਪਾਂ ਨੇ ਜੀ ਆਪਣੇ ਵੱਡੇ ਵੀਰ ਸੰਜੂ, ਸਤਨਾਮ ਤੇ ਜੈਸਮੀਨ ਤੇ ਜੱਸਾ ਤੇ ਸੰਜੂ ਹੋਰ ਬਈ ਤੇ ਕਈਆਂ ਦੇ ਨਾਮ ਦੇ ਕਹਿਣ ਤੇ ਆਪਾਂ ਨੇ ਇਹ ਵੀਡੀਓ ਬਣਾਈ ਹੈਗੀ ਜੀ। ਇਸ ਪਿੰਡ ਦੀ ਵੋਟ ਜੀ 250 ਤੋਂ ਲੈ ਕੇ 300 ਹੈਗੀ ਹੈਗੀ ਜੀ। ਤੇ ਆਜੋ ਫਿਰ ਆਪਾਂ ਤੁਹਾਨੂੰ ਪਿੰਡ ਦਿਲਾਵਰਪੁਰ ਦਿਖਾਵਾਂਗੇ ਜੀ। ਪਿੰਡ ਦਿਲਾਵਰਪੁਰ ਦੀਆਂ ਤੁਹਾਨੂੰ ਕੱਲੀਆਂ ਕੱਲੀਆਂ ਗਲੀਆਂ ਤੇ ਸਾਰਾ ਪਿੰਡ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗਏ ਗਰਾਊਂਡ ਵਿੱਚ ਜੀ, ਤੇ ਫਿਰ ਆਪਾਂ ਗਏ ਇੱਕ ਟੈਂਕੀ ਵੱਲ ਜੀ, ਤੇ ਉਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਗੁਰਦੁਆਰਾ ਸਾਹਿਬ। ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਆਜੋ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿੱਚ ਜੀ। ਕਰੋ ਜੀ ਦਰਸ਼ਨ ਦਿਲਾਵਰਪੁਰ ਦੇ ਪਿੰਡ ਤੇ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਬਹੁਤ ਵਧੀਆ ਮਨ ਲੱਗਿਆ। ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਜੋ ਆਪਾਂ ਤੁਹਾਨੂੰ ਪਿੰਡ ਦਾ ਚੱਪਾ ਚੱਪਾ ਤੇ ਸਾਰਾ ਪਿੰਡ ਦਿਖਾਵਾਂਗੇ ਜੀ। ਤੇ ਆਪਣੇ ਚੈਨਲ ਨੂੰ ਜਰੂਰ ਕਰ ਲਓ ਸਬਸਕ੍ਰਾਈਬ ਜੀ। ਫਿਰ ਆਪਾਂ ਚੱਲਦੇ ਹਾਂ ਸਕੂਲ ਵੱਲ ਨੂੰ। ਸਕੂਲ ਬਹੁਤ ਵਧੀਆ ਤੇ ਵਧੀਆ ਬਣਿਆ ਹੋਇਆ ਸੀਗਾ, ਬਹੁਤ ਵਧੀਆ ਲੱਗਿਆ ਦੇਖ ਕੇ ਜੀ। ਤੇ ਆਜੋ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਤਾਸ਼ ਖੇਡਦੇ ਬਜ਼ੁਰਗ ਮਿਲੇ ਤੇ ਫਿਰ ਆਪਾਂ ਚੱਲਾਂਗੇ ਜੀ ਨਗਰ ਖੇੜੇ ਤੇ। ਆਪਾਂ ਹੁਣ ਪਹੁੰਚ ਚੁੱਕੇ ਆਂਗੇ ਜੀ ਨਗਰ ਖੇੜੇ ਤੇ, ਕਰੋ ਜੀ ਦਰਸ਼ਨ। ਬਹੁਤ ਸੋਹਣਾ ਨਗਰ ਖੇੜਾ ਬਣਿਆ ਹੋਇਆ। ਤੁਹਾਨੂੰ ਪਤਾ ਹੀ ਹੈ ਪਿੰਡ ਵਾਲਿਆਂ ਦੀ ਇਸ ਸੰਬੰਧੀ ਸਰਧਾ ਤਾਂ ਹੁੰਦੀ ਓ ਆ, ਪਰ ਬਹੁਤ ਵਧੀਆ ਲੱਗਿਆ ਦੇਖ ਕੇ। ਚਲੋ ਫਿਰ ਆਪਾਂ ਚੱਲਦੇ ਹਾਂ ਜੀ ਪਿੰਡ ਦੇ ਵਿੱਚ, ਜਿੱਥੇ ਬਜ਼ੁਰਗ ਤਾਸ਼ ਖੇਡ ਰਹੇ ਸੀਗੇ। ਤੇ ਆਜੋ ਬਜ਼ੁਰਗਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਆਪਾਂ ਵੀਡੀਓ ਵੀ ਬਣਾਈ ਤੇ ਉਹਨਾਂ ਨੇ ਬਹੁਤ ਵਧੀਆ ਆਪਾਂ ਨੂੰ ਸ਼ਾਬਾਸ਼ੀ ਵੀ ਦਿੱਤੀ। ਤੇ ਆਜੋ ਫਿਰ ਆਪਾਂ ਅੱਗੇ ਚੱਲਾਂਗੇ ਜੀ। ਹੁਣ ਪਿੰਡ ਦਾ ਚੱਪਾ ਚੱਪਾ ਤੇ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਅੱਗੇ ਆਪਾਂ ਚੱਲਾਂਗੇ ਜੀ ਇੱਕ ਪੀਰ ਦੀ ਜਗ੍ਹਾ ਤੇ, ਲਾਲਾਂ ਵਾਲਾ ਪੀਰ ਹੈ, ਜਿੱਥੇ ਪਿੰਡ ਦੇ ਸਾਰਿਆਂ ਦੀ ਬਹੁਤ ਵੱਡੀ ਸਰਧਾ ਹੈਗੀ ਜੀ। ਆਪਣੇ ਨਾਲ ਤੁਸੀਂ ਜੁੜੇ ਰਹੋ। ਕੱਲਾ ਕੱਲਾ ਤੁਹਾਨੂੰ ਮੰਦਿਰ, ਕੱਲਾ ਕੱਲਾ ਤੁਹਾਨੂੰ ਇੱਕ ਧਾਰਮਿਕ ਸਥਾਨ ਆਪਾਂ ਤੁਹਾਨੂੰ ਸਾਰਾ ਵੀਡੀਓ ਵਿੱਚ ਦਿਖਾਵਾਂਗੇ ਜੀ। ਆਜੋ ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ, ਲਾਲਾਂ ਵਾਲਾ ਪੀਰ ਦਰਗਾਹ ਦੇ ਦਰਸ਼ਨ ਕਰਦਿਆਂ ਹੋਇਆਂ ਆਪਾਂ ਤੁਹਾਨੂੰ ਸਾਰਾ ਪਿੰਡ ਵੀ ਦਿਖਾਇਆਗਾ ਤੇ ਆਪਾਂ ਤੁਹਾਨੂੰ ਦਰਗਾਹ ਵੀ ਦਿਖਾਵਾਂਗੇ ਜੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਾਈ ਆਪਣੀ ਵੀਡੀਓ ਕਿਵੇਂ ਲੱਗਦੀ ਹੈ। ਐਦਾਂ ਦੀਆਂ ਹੋਰ ਵੀਡੀਓ ਕਰਵਾਉਣ ਲਈ ਜੀ ਤੁਸੀਂ ਆਪਣੇ ਕੰਟੈਕਟ ਨੰਬਰ ਸੰਪਰਕ ਕਰ ਸਕਦੇ ਹੋਗੇ ਜੀ। ਆਪਾਂ ਤੁਹਾਨੂੰ ਉਸ ਪਿੰਡ ਦੀ ਵੀਡੀਓ ਬਣਾ ਕੇ ਦਵਾਂਗੇ ਜੀ। ਤੇ ਆਜੋ ਫਿਰ ਆਪਾਂ ਪਿੰਡ ਵਿੱਚ ਐਂਟਰ ਹੋਏ ਤੇ ਫਿਰ ਆਪਾਂ ਅੱਗੇ ਚੱਲਾਂਗੇ ਜੀ। ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਜੋ ਆਪਾਂ ਤੁਹਾਨੂੰ ਪਿੰਡ ਦੀਆਂ ਗਲੀਆਂ ਗਲੀਆਂ ਤੇ ਸਾਰਾ ਚੱਪਾ ਚੱਪਾ ਸਾਰਾ ਕੁਝ ਦਿਖਾਵਾਂਗੇ ਜੀ। ਬਹੁਤ ਵਧੀਆ ਲੱਗਿਆ, ਇੱਕ ਛੋਟਾ ਜਿਹਾ ਪਿੰਡ ਸੀਗਾ, ਬਹੁਤ ਮਨ ਲੱਗਿਆ। ਤੇ ਆਜੋ ਆਪਾਂ ਨੇ ਉੱਪਰ ਦੀ ਗੇੜਾ ਦਿੱਤਾ ਤੇ ਆਪਾਂ ਹੁਣ ਚੱਲਾਂਗੇ ਪਿੰਡ ਦੇ ਵਿੱਚ ਜੀ।
ਬਾਕੀ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾ ਦਿੱਤਾ, ਪਿੰਡ ਦੀ ਸੈਂਟਰ ਦੀ ਗਲੀ ਦਿਖਾਵਾਂਗੇ ਆਪਾਂ ਤੁਹਾਨੂੰ ਹੁਣ। ਤੇ ਆਜੋ ਅੱਗੇ ਆਪਾਂ ਨੂੰ ਮਿਲੇ ਜਵਾਕ ਜੀ। ਤੇ ਆਜੋ ਆਪਾਂ ਆਹ ਰਸਤੇ ਜਾਵਾਂਗੇ ਹੁਣ ਜੀ, ਸਿਰਫ ਆਪਣੀ ਇੱਕ ਇਹ ਗਲੀ ਰਹਿ ਗਈ। ਤੇ ਆਜੋ ਫਿਰ ਆਪਾਂ ਤੁਹਾਨੂੰ ਸਾਰਾ ਰਸਤਾ ਦਿਖਾਉਂਦੇ ਹੋਇਆਂ ਅੱਗੇ ਅੱਗੇ ਚੱਲਾਂਗੇ ਜੀ। ਤੇ ਆਜੋ ਆਪਣੇ ਨਾਲ ਤੁਸੀਂ ਜੁੜੇ ਰਹੋ। ਤੇ ਆਜੋ ਫਿਰ ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਆਂਗੇ ਜੀ ਪਿੰਡ ਦੇ ਇੱਕ ਛੋਟੀ ਜੀ ਗਲੀ ਦੇ ਵਿੱਚ। ਬਹੁਤ ਵਧੀਆ ਲੱਗਿਆ ਦੇਖ ਕੇ।